ਇੱਕ ਗੱਲ ਮੈਂ ਹੋਰ ਤੁਹਾਨੂੰ ਵਿਜੇ ਜੀ ਵਧਾਈ ਦਿਆਂ ਵੀ ਤੁਹਾਡਾ ਬਹੁਤ ਵੱਡਾ ਉਪਰਾਲਾ ਵਾ। ਇਹ ਪ੍ਰਸ਼ੰਸਾ ਮੂੰਹ ਤੇ ਨਾ ਸਮਝਿਓ। ਕੋਈ ਧਾਰਮਿਕ ਪ੍ਰੋਗਰਾਮ ਇਹੋ ਜਿਹਾ ਨਹੀਂ ਜਿਹਦੇ ਤੁਸੀਂ ਸਾਨੂੰ ਘਰ ਬੈਠਿਆਂ ਦਰਸ਼ਨ ਨਹੀਂ ਕਰਾਉਂਦੇ। ਕੋਈ ਸਾਡੇ ਜ਼ਿਲ੍ਹੇ ਦੇ ਲਾਗੇ ਛਾਗੇ ਦੇ ਜ਼ਿਲ੍ਹਿਆਂ ਦੀ ਵੀ ਕੋਈ ਧਾਰਮਿਕ ਸਥਾਨ ਇਹੋ ਜਿਹਾ ਨਹੀਂ ਜਿਹੜਾ ਤੁਹਾਡੇ ਚੈਨਲ ਵੱਲੋਂ ਜਾਂ ਤੁਹਾਡੇ ਵੱਲੋਂ ਸਾਨੂੰ ਨਹੀਂ ਵਿਖਾਇਆ ਜਾਂਦਾ। ਕੋਈ ਇਹੋ ਜਿਹੀ ਬੁਰਿਆਈ ਜਾਂ ਚੰਗਿਆਈ ਨਹੀਂ ਜਿਹੜੀ ਤੁਸੀਂ ਉਜਾਗਰ ਨਹੀਂ ਕਰਦੇ। ਤੁਸੀਂ ਵਾਕਿਆ ਹੀ ਜਿਹੜਾ ਚੌਥਾ ਪਿੱਲਰ ਬਣ ਕੇ, ਜਿਹੜਾ ਮੀਡੀਆ ਕਹਿੰਦੇ ਚੌਥਾ ਪਿੱਲਰ ਆ, ਚੌਥਾ ਪਿੱਲਰ ਤੁਸੀਂ ਸਾਬਤ ਕਰ ਰਹੇ ਹੋ ਵੀ ਤੁਸੀਂ ਹਰ। ਫਿਰ ਇੱਕ ਗੱਲ ਹੋਰ ਆ, ਜਿਹੜਾ ਤੁਸੀਂ ਮੁੱਦਾ ਚੁੱਕਦੇ ਹੋ, ਪ੍ਰਸ਼ਾਸਨ ਦਾ ਉਹਦੇ ਤੇ ਅਸਰ ਵੀ ਪੈਂਦਾ। ਤੁਹਾਡੇ ਮੁੱਦਾ ਚੁੱਕਣ ਦਾ ਫੌਰੀ, ਮੈਂ ਕਈ ਵਾਰੀ ਵੇਖਿਆ ਵੀ ਤੁਸੀਂ ਅੱਜ ਮੁੱਦਾ ਚੁੱਕਿਆ, ਅਗਲੇ ਦਿਨ ਉਹ ਚੀਜ਼ ਜਿਹੜੀ ਆ ਉੱਥੇ ਸੁਧਾਰ ਆ ਗਿਆ। ਫਿਰ ਤੁਹਾਨੂੰ ਵੀ ਮੈਂ ਤੇ ਸ਼ਾਬਾਸ਼ ਹੀ ਕਹਾਂਗਾ, ਮੇਰੇ ਨਾਲੋਂ ਛੋਟੇ ਜੇ।
ਤੁਹਾਡੇ ਵਰਗੇ ਵੱਡੇ ਭਰਾਵਾਂ ਦੇ ਸਹਿਯੋਗ ਨਾਲ ਹੀ ਸਾਰਾ ਹੁੰਦਾ ਜੀ, ਤੁਸੀਂ ਸਹਿਯੋਗ ਦਿੰਦੇ ਹੋ ਮੇਰਾ
ਦੀਵਾਲੀ ਆਈ ਆ, ਸਾਰਿਆਂ ਨੂੰ ਦੀਵਾਲੀ ਦੀਆਂ ਵੀ ਬਹੁਤ ਵਧਾਈਆਂ, ਬੰਦੀ ਛੋੜ ਦਿਵਸ ਦੀਆਂ ਵੀ ਬਹੁਤ ਬਹੁਤ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਮੁਬਾਰਕਾਂ। ਅਸੀਂ ਪਰਮਾਤਮਾ ਕਰੇ ਵੀ ਸਾਰਿਆਂ ਤੇ ਜਿਹੜੀ ਦੀਵਾਲੀ ਇਦਾਂ ਹੀ ਸੁੱਖੀ ਸਾਂਦੀ ਆਏ। ਤੁਹਾਡੇ ਹੁੰਦਿਆਂ ਵਿਜੇ ਜੀ ਮਸ਼ੀਨ ਫੇਰ ਆ ਗਈ ਆ।
ਫੇਰ ਆ ਗਈ ਆ।
ਅਜੇ ਕਿ 5 ਵਜੇ ਤੱਕ ਹੀ ਇਹ, ਸਵੇਰ ਦੇ 6 ਵਜੇ ਦੇ ਲੇਬਰ ਵਾਲੇ ਲੱਗੇ ਨੇ ਵਿਚਾਰੇ, ਫੇਰ ਵੀ ਆ ਗਈ ਆ। ਚਲੋ।
ਮਸ਼ੀਨ ਦੀਆਂ ਤਸਵੀਰਾਂ ਦੇਖੋ, ਦੁਬਾਰਾ ਮਸ਼ੀਨ ਦੇਖੋ ਆ ਗਈ ਹੈ ਜੀ।
ਦੁਬਾਰਾ ਆ ਗਈ ਹੈ।
ਸੋ ਇਹ ਲਗਾਤਾਰ ਕੰਮ ਚੱਲ ਰਿਹਾ।
ਅਸੀਂ ਹੁਣ ਆਪਣਾ ਮੋੜ ਵੀ ਕਰਾਵਾਂਗੇ ਜੀ ਸਾਫ਼।
ਅਗਲੇ ਬੰਨੇ ਵਾਲਾ ਵੀ।
ਹਾਂਜੀ, ਉੱਥੇ ਵੀ ਜਿਹੜਾ ਮਿੱਟੀ ਦਾ ਡੰਪ ਲੱਗਾ ਉਹ ਵੀ ਚੁਕਾਉਂਦੇ ਆ ਜੀ।
ਬਿਲਕੁਲ, ਬਿਲਕੁਲ। ਸੋ ਇਹ ਇੱਕ ਵੱਡੀ ਸਮੱਸਿਆ ਸੀ ਜਿਹੜੀ ਸਮੱਸਿਆ ਦਾ ਹੱਲ ਜਿਹੜਾ ਹੋਇਆ ਵਾ ਜੀ।